ਖੜੇ ਹੋ ਜਾਓ।
ਵੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਗੁਰਦੀਪ ਤੂਰ, ਜੋ ਅੱਜ ਪਿੰਡ ਭਾਗੀ ਬਾਂਦਰ ਵਿਖੇ ਇੱਕ ਕਤਲ ਨਹੀਂ ਅਸੀਂ ਉਹਨੂੰ ਕਹਿ ਸਕਦੇ, ਇੱਕ ਗੁੰਡਾ ਇਨਸਾਨ ਸੀ ਮੰਗਾ, ਜੋ ਕੰਮ ਨਹੀਂ ਕਰਦਾ ਸੀ ਚੰਗਾ, ਦੋ ਨੰਬਰ ਦਾ ਸੀ ਉਹਦਾ ਧੰਦਾ, ਚਿੱਟੇ ਦਾ ਵਪਾਰੀ ਸੀ, ਲੋਕਾਂ ਨੂੰ ਤੰਗ ਕਰਦਾ ਸੀ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਤੰਗ ਕਰਦਾ ਸੀ। ਜਦੋਂ ਬੰਦੇ ਨੇ ਦੀ ਲੜਾਈ ਹੋਈ ਇੱਕ ਦਿਨ ਪਹਿਲਾਂ ਭਾਗੀ ਅੰਦਰ ਨੇ ਨੇ ਰਿਪੋਰਟ ਵੀ ਦਿੱਤੀ, ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਸਾਡੇ ਕਾਨੂੰਨ ਦੀ ਕਿਤਾਬ ਬੰਦ ਹੈ। ਜਿੰਨੇ ਗੁੰਡੇ ਐ ਸਰਕਾਰ ਨੇ ਪਾਲੇ ਐ, ਇਹ ਜੀਤ ਮਹਿੰਦਰ ਦੇ ਪਾਲੇ ਹੋਏ ਨੇ। ਅੱਜ ਉਹਨੂੰ ਵੱਢ ਦਿੱਤਾ ਗਿਆ, ਬਹੁਤ ਚੰਗਾ ਕੰਮ ਹੋਇਆ। ਜੇ ਰਾਜੂ ਸਰਪੰਚ ਨੂੰ ਉਹਦੇ ਵਿੱਚ ਕੋਈ ਉੱਨੀ ਇੱਕੀ ਹੋਊਗੀ ਤਾਂ ਅਸੀਂ ਧਰਨਾ ਲਾਵਾਂਗੇ, ਉਹਦਾ ਸਾਥ ਦੇਵਾਂਗੇ। ਇਨਕਲਾਬ ਜਿੰਦਾਬਾਦ। ਕਿਉਂਕਿ ਇਹ ਸਰਕਾਰ ਦੇ ਪਾਲੇ ਹੋਏ ਗੁੰਡੇ ਨੇ। ਅੱਜ ਕੈਪਟਨ ਸਰਕਾਰ ਅੱਖਾਂ ਮੀਚੀ ਬੈਠੀ ਹੈ। ਸ਼ਰੇਆਮ ਚਿੱਟਾ ਵਿਕਦਾ, ਸ਼ਰੇਆਮ ਗੋਲੀਆਂ ਮਹਿੰਗੀਆਂ ਹੋ ਗਈਆਂ, ਅਮਲੀ ਤੰਗ ਨੇ, ਭੁੱਕੀ ਉਹਨਾਂ ਨੂੰ ਮਿਲ ਨਹੀਂ ਰਹੀ, ਸ਼ਰੇਆਮ ਮੋਟਾ ਸੰਤਰਾ ਵਿਕਦਾ, ਪਿੰਡਾਂ ਦੇ ਵਿੱਚ ਲੜਾਈਆਂ ਨੇ, ਰੋਜ਼ ਕਤਲ ਹੁੰਦੇ ਨੇ, ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਇਹ ਗੁੰਡੇ ਇਨਸਾਨ ਨੇ ਆਂਢ ਗੁਆਂਢ ਵੀ ਤੰਗ ਕੀਤਾ ਹੋਇਆ ਸੀ। ਬਹੁਤ ਵਧੀਆ ਕੰਮ ਹੋਇਆ, ਜਿਹੜੇ ਇਹ ਗੁੰਡੇ ਪਾਲੇ ਆ ਸਰਕਾਰ ਨੇ, ਉਹਨਾਂ ਨੂੰ ਏਦਾਂ ਹੀ ਵੱਢ ਕੇ ਮਾਰ ਦਿੱਤਾ ਚਾ- ਚਾਹੀਦਾ।
ਸਤਿ ਸ੍ਰੀ ਅਕਾਲ।